ਬਾਬਾ ਫ਼ਰੀਦ ਪਾਕ ਪਟਨ ਦੇ ਵਾਸੀ ਸਨ। ਸ਼ਾਇਦ ਕਿਸੇ ਪੁਰਾਣੇ ਬਜ਼ੁਰਗ ਨੂੰ ਪਤਾ ਹੋਵੇ ਕਿ ਨਹੀਂ, ਦਾਸ ਦੇ ਪਿੱਛੇ ਉਸੇ ਇਲਾਕੇ ਚੋਂ ਆਇਆ। ਦਰਿਆ ਸਿੰਧ ਦੇ ਕਿਨਾਰੇ ਇੱਕ ਛੋਟਾ ਜਿਹਾ ਕਸਬਾ ਸੀ ਪਾਕ ਪਟਨ। ਹੁਣ ਤੇ ਉੱਥੇ ਪਾਕਿਸਤਾਨ ਗੌਰਮੈਂਟ ਨੇ 4 ਕਰੋੜ ਰੁਪਇਆ ਖਰਚ ਕਰਕੇ ਬਾਬੇ ਫ਼ਰੀਦ ਦਾ ਮਕਬਰਾ ਬਣਾਇਆ ਹੈ, ਬਹੁਤ ਵੱਡਾ, ਬੜੀ ਵੱਡੀ ਦਰਗਾਹ ਬਣਾਈ ਹੈ। ਉਦੋਂ ਛੋਟੀ ਸੀ। ਬਾਬਾ ਫ਼ਰੀਦ ਪਾਕ ਪਟਨ ਰਹਿੰਦੇ ਸਨ। ਪਾਕ ਪਟਨ ਜ਼ਿਲ੍ਹਾ ਮੁਲਤਾਨ ਦਾ ਇੱਕ ਛੋਟਾ ਜਿਹਾ ਕਸਬਾ ਸੀ, ਦਰਿਆ ਸਿੰਧ ਕੋਲ ਵਗਦਾ ਸੀ। ਇੱਕ ਦਿਨ ਦਰਿਆ ਸਿੰਧ ਬੜਾ ਹੜ੍ਹ ਤੇ ਆਇਆ। ਸ਼ਾਇਦ ਆਪ ਨੂੰ ਪਤਾ ਹੋਵੇ, ਦੇਸ਼ ਦੀ ਵੰਡ ਤੋਂ ਪਹਿਲੇ ਹਿੰਦੁਸਤਾਨ ਦਾ ਸਭ ਤੋਂ ਵੱਡਾ ਦਰਿਆ ਦਰਿਆ ਸਿੰਧ ਸੀ। ਪੰਜਾਬ ਦੇ ਪੰਜੇ ਦਰਿਆ ਉਹਦੇ 'ਚ ਮਿਲਦੇ ਨੇ। ਫਿਰ ਫਰੰਟੀਅਰ ਦੇ ਦੋ ਦਰਿਆ ਗੰਬੀਲਾ ਤੇ ਕੁਰਮ ਉਸੇ ਵਿੱਚ ਮਿਲਦੇ ਨੇ। ਇੱਕ ਕਾਬਲ ਦਾ ਦਰਿਆ ਹੈ, ਉਹ ਵੀ ਉਸ ਦੇ ਚ ਆ ਕੇ ਮਿਲਦਾ ਹੈ। ਬਹੁਤ ਸਾਰੇ ਦਰਿਆਵਾਂ ਨੂੰ ਲੈ ਕੇ ਉਹ ਜਾ ਕੇ ਅਰਬ ਦੀ ਖਾੜੀ 'ਚ ਲੀਨ ਆਉਂਦਾ ਹੈ। ਬਹੁਤ ਵੱਡਾ ਦਰਿਆ ਹੈ। ਦੇਸ਼ ਦੀ ਵੰਡ ਦੇ ਨਾਲ ਉਹ ਦਰਿਆ ਉਧਰ ਚਲਾ ਗਿਆ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਹੜ੍ਹ ਤੇ ਆਇਆ ਦਰਿਆ ਤੇ ਉਹਨੇ ਢਾਹ ਲਾਣੀ ਸ਼ੁਰੂ ਕੀਤੀ ਪਿੰਡ ਨੂੰ। ਇੱਕ ਦੋ ਮਕਾਨ ਵੀ ਢਹਿ ਗਏ। ਸਾਰੇ ਲੋਕ ਭੱਜੇ ਹੋਏ ਆਏ ਬਾਬੇ ਫ਼ਰੀਦ ਕੋਲ। ਉਹ ਤੁਸੀਂ ਖੁਦਾ ਵਾਲੇ ਹੋ, ਤੁਸੀਂ ਸਾਈਂ ਲੋਕ ਹੋ, ਕੋਈ ਖੁਦਾ ਨੂੰ ਦੁਆ ਕਰੋ, ਇਹ ਜਿਹੜੀ ਢਾਹ ਲੱਗੀ ਹੋਈ ਹੈ ਇਹ ਤੇ ਸਾਡਾ ਪਿੰਡ ਤਬਾਹ ਹੋ ਜਾਏਗਾ। ਕਿਤਨੀਆਂ ਖੇਤੀਆਂ ਨਾਸ ਹੋ ਗਈਆਂ, ਕਿਤਨੀ ਫਸਲ ਤਬਾਹ ਹੋ ਗਈ, ਤੇ ਹੁਣ ਕਸਬੇ ਨੂੰ ਢਾਹ ਲੱਗ ਗਈ ਹੈ। ਬਾਬਾ ਫ਼ਰੀਦ ਸਾਰਿਆਂ ਦੇ ਨਾਲ ਦਰਿਆ ਦੇ ਕੰਢੇ ਤੇ ਆਏ ਔਰ ਇਹ ਗਾਥਾ ਉਹਨਾਂ ਦੇ ਇੱਕ ਸ਼ਲੋਕ ਦੇ ਵਿੱਚ ਝਲਕਦੀ ਹੈ। ਫਰੀਦਾ ਕੰਧੀ ਵੈਣ ਨਾ ਢਾਏ, ਤੋ ਵੀ ਲੇਖਾ ਦੇਵਣਾ। ਐ ਦਰਿਆ ਢਾਹ ਨਾ ਲਾ, ਲੇਖਾ ਤੂੰ ਵੀ ਦੇਵੇਂਗਾ। ਡੋਬ ਨਾ ਪਿੰਡ ਨੂੰ, ਲੇਖਾ ਤੂੰ ਵੀ ਦੇਵੇਂਗਾ। ਇਸ ਵਾਸਤੇ ਖਾਮੋਸ਼ ਹੋ ਜਾ। ਕੰਧੀ ਵੈਣ ਨਾ ਢਾਏ, ਤੋ ਵੀ ਲੇਖਾ ਦੇਵਣਾ। ਇਤਨਾ ਕਹਿਣਾ ਸੀ, ਪਹਿਲੇ ਨਾਲੋਂ ਵੀ ਜ਼ਿਆਦਾ ਹੜ੍ਹ ਆ ਗਿਆ, ਤਿੰਨ ਚਾਰ ਮਕਾਨ ਤੇ ਇੱਕਦਮ ਢੇਰੀ ਢੇਰੀ ਹੋ ਗਏ।
ਸਾਰਿਆਂ ਨੇ ਕਿਹਾ, ਬਾਬਾ ਜੀ ਤੁਹਾਡੇ ਕਹਿਣੇ ਦਾ ਤੇ ਉਲਟਾ ਹੀ ਅਸਰ ਹੋਇਆ ਹੈ। ਫਰੀਦ ਕਹਿਣ ਲੱਗੇ, ਸਾਰੇ ਸਜਦਾ ਕਰੋ, ਸਾਰੇ ਹੁਣ ਦੁਆ ਕਰੋ। ਇਹ ਅਸਲ ਗੱਲ ਇਹ ਹੈ ਜੋ ਮੇਰੀ ਸਮਝ 'ਚ ਆਈ ਹੈ, ਜਿੱਧਰ ਰੱਬ ਰਜਾਏ ਵੈਣ ਤੇ ਦਾਉ ਗਾਉ ਕਰੇ। ਇਹ ਸ਼ਲੋਕ ਇਹ ਤੇ ਰੱਬ ਦੀ ਰਜ਼ਾ ਦੇ ਵਿੱਚ ਚੱਲਦਾ ਪਿਆ। ਤੇ ਜੇ ਹੁਣ ਰੱਬ ਨੇ ਹੀ ਢਾਹ ਲਾਈ ਹੋਈ ਹੈ, ਕੋਈ ਗੱਲ ਨਹੀਂ, ਮੱਥਾ ਟੇਕੋ ਰੱਬ ਨੂੰ, ਪ੍ਰਵਾਨ ਕਬੂਲ। ਸ਼ਲੋਕ ਮੈਂ ਫਿਰ ਤੁਹਾਨੂੰ ਸੁਣਾਵਾਂ। ਫਰੀਦਾ ਕੰਧੀ ਵੈਣ ਨ ਢਾਏ ਤੋ ਵੀ ਲੇਖਾ ਦੇਵਣਾ, ਜਿੱਧਰ ਰੱਬ ਰਜ਼ਾਏ ਵੈਣ ਤੇ ਦਾਉ ਗਾਉ ਕਰੇ। ਇਹ ਤੇ ਰੱਬ ਦੀ ਰਜ਼ਾ ਵਿੱਚ ਚੱਲ ਰਿਹਾ, ਜਿੱਧਰ ਪਰਮਾਤਮਾ ਦਾ ਹੁਕਮ ਹੈ ਚੱਲ ਰਿਹਾ। ਸਜਦਾ ਕਰੋ, ਸਾਰੇ ਦੁਆ ਕਰੋ। ਜਦ ਸਾਰਿਆਂ ਨੇ ਮੱਥਾ ਟੇਕਿਆ ਨਾ, ਕਹਿੰਦੇ ਦਰਿਆ ਪਿੱਛੇ ਹਟਣਾ ਸ਼ੁਰੂ ਹੋ ਗਿਆ। ਰਜ਼ਾ ਨੂੰ ਕਬੂਲ ਕੀਤਾ, ਪਾਕ ਪਟਨ ਕਸਬਾ ਬਚ ਗਿਆ ਉਦੋਂ।